ਭੱਟੀ ਸਾਹਿਬ ਨੇ ਕਿਹਾ ਵੀ ਤਿੰਨ ਮਿੰਟ ਦੇ ਵਿੱਚ ਮਿੱਟੀ ਫਰੋਲ ਦਿਓ ਕਰਾਂ।
ਪੰਜਾਬੀ ਭਵਨ ਦੇ ਵਿਹੜੇ 'ਚ ਇਕੱਤਰ ਹੋਏ ਕਲਮਾਂ ਵਾਲਿਓ, ਜਿੰਨੇ ਕਦਮ ਤੁਸੀਂ ਇੱਥੇ ਚੱਲ ਕੇ ਆਏ ਹੋ, ਮੈਂ ਤੁਹਾਡੇ ਇੱਕ ਇੱਕ ਕਦਮ ਨੂੰ ਪ੍ਰਣਾਮ ਕਰਦਾ। ਮੇਲੇ ਲੱਗਦੇ ਬੜੇ ਵੇਖੇ ਐ, ਮੇਲੇ ਪੀਰਾਂ ਦੀਆਂ ਮਜ਼ਾਰਾਂ ਤੇ ਲੱਗਦੇ ਐ, ਮੇਲੇ ਕਬੱਡੀ ਦੇ ਲੱਗਦੇ ਐ, ਗਾਇਕਾਂ ਦੇ ਲੱਗਦੇ ਐ, ਪਰ ਇਹ ਇੱਕ ਨਵਾਂ ਲੋਗੋ ਜਿਹੜਾ ਪਹਿਲੀ ਵਾਰੀ ਪੜ੍ਹ ਰਿਹਾ, ਮੇਲਾ ਗੀਤਕਾਰਾਂ ਦਾ। ਇੱਕ ਸਾਈਨ ਆਫ ਇੰਟਰੋਗੇਸ਼ਨ ਛੱਡਦਾ ਹੈ ਕਿ ਇਹ ਗੀਤਕਾਰਾਂ ਨੂੰ ਮੇਲਾ ਕਰਾਉਣ ਦੀ ਕੀ ਜ਼ਰੂਰਤ ਪੈ ਗਈ ਸੀ। ਆਪਣੇ ਆਪ 'ਚ ਬਹੁਤ ਵੱਡਾ ਸਵਾਲ ਹੈ। ਦੋਸਤੋ, ਜੋ ਗੀਤ ਸਾਡੇ ਕੰਨਾਂ ਰਾਹੀਂ ਆ ਕੇ ਸਾਨੂੰ ਰਸ ਘੋਲਦੇ ਆ ਨਾ, ਮੇਰਾ ਮੰਨਣਾ ਉਸ ਗੀਤ ਦੇ ਤਿੰਨ ਭਾਗ ਹੁੰਦੇ ਆ। ਪਹਿਲਾ ਉਹ ਗੀਤ ਦੇ ਬੋਲ, ਦੂਜਾ ਉਸ ਗੀਤ ਦੀ ਧੁਨ, ਤੀਜਾ ਉਹ ਆਵਾਜ਼ ਜਿਹਦੇ ਪਰਾਂ ਤੇ ਚੜ੍ਹ ਕੇ ਗੀਤ ਦੇਸ਼ ਦੇਸ਼ਾਂਤਰਾਂ ਤੱਕ ਪੁੱਜਦਾ। ਅਫਸੋਸ, ਇੱਕ ਮੈਂ ਉਦਾਹਰਨ ਦਿੰਦਾ ਹੁੰਨਾ, ਇੱਕ ਪੰਜਾਬ ਦੀ ਲੋਕ ਬੋਲੀ ਹੈ, ਕਹਿੰਦੇ ਸੁਪਨਾ ਹੋ ਗਿਆ ਯਾਰਾ ਵੇ ਖੂਹ ਦੇ ਚੱਕ ਵਾਂਗ। ਹੁਣ ਖੂਹ ਦਾ ਚੱਕ ਕੀ ਸੀ? ਜਦੋਂ ਖੂਹ ਸਾਡਾ ਪਾਣੀ ਦਾ ਮੇਨ ਸੋਮਾ ਹੈ, ਪਾਣੀ ਖੂਹ ਚੋਂ ਮਿਲਣਾ ਸੀ, ਜੇ ਪਾਣੀ ਹੈ ਨਹੀਂ ਤਾਂ ਮਨੁੱਖੀ ਜੀਵਨ ਹੈ ਨਹੀਂ। ਬਿਲਕੁਲ ਉਹ ਜਦੋਂ ਖੂਹ ਪੱਟਦੇ ਸੀਗੇ, ਚੱਕ ਰੱਖ ਲੈਂਦੇ ਸੀ, ਥੱਲੇ ਪੱਟੀ ਜਾਂਦੇ ਸੀ, ਉਸਾਰੀ ਹੋਈ ਜਾਂਦੀ ਸੀ, ਚੱਕ ਥੱਲੇ ਬਹਿ ਜਾਂਦਾ ਸੀ। ਜਦੋਂ ਸਾਨੂੰ ਪਿਆਸ ਲੱਗਦੀ ਸੀ, ਅਸੀਂ ਡੋਲ ਸੁੱਟਦੇ ਸੀ ਤੇ ਪਾਣੀ ਪੀ ਕੇ ਤੁਰ ਜਾਂਦੇ ਸੀ, ਚੱਕ ਕਿਸੇ ਨੂੰ ਦਿਖਾਈ ਨਹੀਂ ਸੀ ਦਿੰਦਾ। ਔਰ ਇਹ ਗੀਤਕਾਰ ਵੀ ਖੂਹ ਦੇ ਚੱਕ ਵਰਗੇ ਨੇ। ਲੋਕ ਗੀਤ ਸੁਣਦੇ ਐ ਪਰ ਪਤਾ ਨਹੀਂ ਹੁੰਦਾ ਕਿਹਦਾ। ਅਫਸੋਸ, ਜਿਹੜੇ ਸਾਹਮਣੇ ਬੈਠੇ ਜੱਜ ਹੁੰਦੇ ਆ ਨਾ, ਉਹ ਵੀ ਨਹੀਂ ਪੁੱਛਦੇ ਗੀਤ ਕਿਹਦਾ। ਅੱਜ ਕਲਾਕਾਰ ਕੰਨ ਤੇ ਹੱਥ ਧਰ ਕੇ ਗਾਉਂਦਾ ਹੈ, ਮੈਂ ਜੀ ਕੋਸ਼ਿਸ਼ ਕਰ ਰਿਹਾ ਨੁਸਰਤ ਸਾਹਿਬ ਵਰਗਾ ਤਾਂ ਨਹੀਂ ਮੈਂ ਗਾ ਸਕਦਾ, ਪਰ ਮੈਂ ਨੁਸਰਤ ਸਾਹਿਬ ਦਾ ਗੀਤ ਗਾਉਣ ਦੀ ਕੋਸ਼ਿਸ਼ ਕਰਦਾ। ਜਦੋਂ ਛੇੜਦਾ ਨਾ ਵੀ ਦਿਲ ਮਰ ਜਾਣੇ ਨੂੰ ਕੀ ਹੋਇਆ ਸੱਜਣਾ, ਅੱਜ ਜਿੰਨਾ ਕਦੇ ਵੀ ਨਾ ਰੋਇਆ ਸੱਜਣਾ, ਜਾਂ ਗਿਣ ਗਿਣ ਤਾਰੇ ਲੰਘਦੀਆਂ ਰਾਤਾਂ, ਸੱਪਾਂ ਵਾਂਗੂ ਡੰਗਦੀਆਂ ਰਾਤਾਂ। ਉਹ ਜਿਸ ਬੰਦੇ ਦਾ ਦਰਦ ਸੀ, ਜਿਸ ਬੰਦੇ ਨੇ ਰਾਤ ਨੂੰ ਜਾਗ ਕੇ ਉਹ ਲਿਖਿਆ, ਜਿਸ ਬੰਦੇ ਨੂੰ ਜਿਉਂਦੇ ਜੀ ਰੋਟੀ ਨਸੀਬ ਨਾ ਹੋਈ, ਮਰਨ ਤੋਂ ਬਾਅਦ ਉਹਦੇ ਬੱਚਿਆਂ ਨੂੰ ਘਰ ਨਸੀਬ ਨਾ ਹੋਇਆ, ਉਹ ਬਰੀ ਨਿਜ਼ਾਮੀ ਦਾ ਨਾਂ ਕੋਈ ਨਹੀਂ ਲੈਂਦਾ। ਜਦੋਂ ਨਾ ਕੰਨ ਤੇ ਹੱਥ ਧਰ ਕੇ ਗਾਉਂਦੇ ਆ ਜੀ ਪੰਜਾਬ ਦਾ ਲੋਕ ਗੀਤ ਗਾ ਰਹੇ ਆ, ਬੋਲ ਮਿੱਟੀ ਦੇ ਬਾਵਿਆ। ਉਹ ਮਨਜ਼ੂਰ ਹੁਸੈਨ ਝੱਲਾ ਜਿਹਨੇ ਉਹ ਗੀਤ ਲਿਖਿਆ ਸੀ, ਉਹਨੂੰ ਤਾਂ ਲਾਹੌਰ 'ਚ ਮਰਨ ਵਾਸਤੇ ਕੱਫਣ ਵੀ ਨਹੀਂ ਮਿਲਿਆ।
ਮੈਂ ਤੁਹਾਡੇ ਨਾਲ ਇੱਕ ਵਾਕਾ ਸਾਂਝਾ ਕਰਦਾ। ਮੈਂ ਜ਼ਿੰਦਗੀ ਦੇ ਤੀਹ ਵਰੇ ਗੀਤਕਾਰਾਂ ਦੇ ਲੇਖੇ ਲਾਏ ਹੈ, ਗੀਤਕਾਰਾਂ ਦੇ ਨਹੀਂ, ਆਪਦੇ ਸਵਾਦ ਲਈ ਲਾਏ ਹੈ। ਪੰਜਾਬ, ਜਿਹੜੀ ਪੰਜਾਬੀ ਕੌਮ ਹੈ, ਇਹਦੇ ਨਸੀਬਾਂ ਦੇ ਵਿੱਚ ਹੈ, ਇਹਨੂੰ ਵਾਰ-ਵਾਰ ਵੱਢਿਆ ਜਾਣਾ ਹੈ, ਵਾਰ-ਵਾਰ ਉਸਰਨਾ। ਸੰਤਾਲੀ ਦੀ ਵੰਡ ਹੋਈ। ਸੰਤਾਲੀ ਦੀ ਵੰਡ ਵੇਲੇ ਪਰਲੇ ਪਾਸਿਓਂ ਇੱਕ ਪਰਿਵਾਰ ਇੱਧਰ ਆਉਂਦਾ, ਜਨੂਨੀਆਂ ਦਾ ਧੱਕਿਆ। ਇੱਕ ਔਰਤ ਸੀ, ਉਹ ਮਾਰ ਦਿੱਤੀ, ਦੋ ਬੱਚੇ ਨੇ, ਇੱਕ ਪਰਿਵਾਰ ਦਾ ਮੋਢੀ ਹੈ, ਬਾਪ ਤੇ ਦੋ ਬੱਚੇ। ਮੇਰੀ ਗੱਲ ਵੱਲ ਦੋ ਮਿੰਟ ਲਈ ਤਵੱਜੋ ਦੇ ਦਿਓ, ਮੈਂ ਦੋ ਮਿੰਟਾਂ 'ਚ ਹੀ ਗੱਲ ਮੁਕਾ ਦੇਣੀ ਹੈ। ਉਧਰੋਂ ਇੱਧਰ ਆ ਜਾਂਦਾ ਹੈ, ਗਰੀਬੀ ਹੈ, ਅਨਪੜ੍ਹਤਾ ਹੈ, ਰੋਟੀ ਦਾ ਲਾਲਚ ਹੈ, ਦਿੱਲੀ ਪਹੁੰਚ ਜਾਂਦਾ। ਦਿੱਲੀ ਜਦੋਂ ਜਾਂਦਾ ਤਾਂ ਬਾਪ ਰੇਹੜੀ ਖਿੱਚਦਾ ਤੇ ਬੱਚੇ ਧੱਕਾ ਲਾਉਂਦੇ। ਵੱਡੇ ਮੁੰਡੇ ਦਾ ਨਾਂ ਹਰਭਜਨ ਹੈ। ਥੋੜੀ ਦੇਰ ਬਾਅਦ ਹਰਭਜਨ ਸੁਨਿਆਰਿਆਂ ਦੀ ਦੁਕਾਨ ਤੇ ਚਾਂਦਨੀ ਚੌਂਕ 'ਚ ਨੌਕਰੀ ਕਰ ਲੈਂਦਾ, ਝਾੜੂ ਪੋਚਾ ਲਾਉਂਦਾ। ਸੰਤਾਲੀ ਦਾ ਵੰਡ ਦਾ ਧੱਕਿਆ ਹੋਇਆ ਹੈ, ਮਾਂ ਮਰਵਾ ਕੇ ਇੱਧਰ ਆ ਗਿਆ। ਹੌਲੀ ਹੌਲੀ ਜਵਾਨ ਹੋਇਆ, ਕਵਿਤਾ ਫੁੱਟਣ ਲੱਗ ਗਈ ਅੰਦਰੋਂ। ਅੰਦਰੋਂ ਜਦੋਂ ਕਵਿਤਾ ਫੁੱਟਦੀ ਹੈ ਨਾ, ਲਿਖਣਾ ਨਹੀਂ ਆਉਂਦਾ ਕਿਉਂਕਿ ਅਨਪੜ੍ਹ ਹੈ। ਤਾਂ ਕਵਿਤਾ ਕਿਹੜੀ ਹੈ? ਇਹਨਾਂ ਅੱਖੀਆਂ 'ਚ ਪਾਵਾਂ ਕਿਵੇਂ ਕਜਲਾ ਵੇ, ਅੱਖੀਆਂ 'ਚ ਤੂੰ ਵਸਦਾ। ਚੜ੍ਹ ਪੀਂਘ ਦੇ ਹੁਲਾਰੇ ਨਾਲ ਗਾਵਾਂ ਵੇ, ਇੱਕ ਵਾਰੀ ਆ ਜਾ ਹਾਣੀਆਂ। ਬਣ ਮੋਰਨੀ ਬਾਗਾਂ ਦੇ ਵਿੱਚ ਨੱਚਾਂ, ਤੂੰ ਪੈਲਾਂ ਪਾਉਂਦਾ ਆ ਜਾ ਮਿੱਤਰ। ਸਰਸਾ ਦੇ ਕੰਢਿਆ ਤੇ ਦੁੱਖ ਨਹੀਂ ਵੰਡਿਆ ਦਸਮ ਅਵਤਾਰ ਦਾ, ਜਿਹਨੇ ਦੁੱਖ ਵੰਡਿਆ ਇਹ ਦੁਖੀਏ ਸੰਸਾਰ ਦਾ। ਗੁਰਦਾਸ ਮਾਨ ਸਾਹਿਬ ਦੀ ਇੱਕ ਫਿਲਮ ਆਈ ਸੀ ਉੱਚਾ ਦਰ ਬਾਬੇ ਨਾਨਕ ਦਾ। ਕਲਾਕਾਰ ਦਾ ਧਰਮ ਕਲਾ ਹੈ। ਜਦੋਂ ਨਾ ਕੋਈ ਇੱਕ ਗੀਤ ਚੱਲਦਾ ਉਸ ਫਿਲਮ ਦੇ ਵਿੱਚੋਂ, ਉਹ ਭਾਵੇਂ ਹਿੰਦੂ ਹੈ, ਭਾਵੇਂ ਸਿੱਖ ਹੈ, ਭਾਵੇਂ ਮੁਸਲਮਾਨ ਹੈ, ਭਾਵੇਂ ਈਸਾਈ ਹੈ, ਜਿਹੜਾ ਪੰਜਾਬੀ ਜ਼ੁਬਾਨ ਜਾਣਦਾ ਨਾ, ਜਦੋਂ ਗੀਤ ਸੁਣਦਾ ਉਹਦੇ ਨੈਣੋਂ ਨੀਰ ਵਹਿੰਦਾ। ਗੀਤ ਦੇ ਬੋਲ ਸੀ, ਮਾਤਾ ਗੁਜਰੀ ਪੁੱਛੇ ਬਾਜਾਂ ਵਾਲਿਓ, ਛੋਟੇ ਲਾਲ ਪਿਆਰੇ ਤੁਹਾਡੇ ਨਾਲ। ਉਹ ਵੀ ਹਰਭਜਨ ਸਿੰਘ ਦਾ ਹੀ ਗੀਤ ਹੈ, ਇਹ ਜਿਹੜੇ ਗੀਤਾਂ ਦੇ ਨਾਲ ਹੈ। ਔਰ ਵਿਡੰਬਣਾ ਇਹ ਹੈ, ਸੰਤਾਲੀ ਦਾ ਦਰਦ ਝੱਲਿਆ, ਚੁਰਾਸੀ ਦੇ ਵਿੱਚ ਜਨੂਨੀਆਂ ਨੇ ਉਹਦੇ ਪੁੱਤ ਦਾ ਘਰ ਮਚਾਤਾ, ਬੰਦਾ ਮਰ ਗਿਆ, ਅੱਜ ਤੱਕ ਪੰਜਾਬੀਆਂ ਨੂੰ ਉਹਦਾ ਪਤਾ ਨਹੀਂ ਹੈ। ਮੈਂ ਦਿੱਲੀ ਦੀ ਤਿਹਾੜ ਜੇਲ੍ਹ ਕੋਲੋਂ ਜਾ ਕੇ ਉਹਦੀਆਂ ਫੋਟੋਆਂ ਲੱਭ ਕੇ ਲਿਆਇਆ। ਅੱਜ ਜਿਹੜੇ ਸਾਡੇ ਵੱਡੇ ਵਡੇਰੇ ਨੇ ਨਾ, ਅੱਜ ਮੈਨੂੰ ਨਹੀਂ ਲੱਗਦਾ ਵੀ ਕੋਈ ਬੰਦਾ ਕਹਿੰਦਾ ਮੈਂ ਚਾਂਦ ਪੰਡਤ ਦੀ ਫੋਟੋ ਵੇਖੀ ਜਾਂ ਮੇਰੇ ਕੋਲੇ ਹੈ। ਗੀਤ ਸਾਰੇ ਗਾਉਂਦੇ ਆ, ਕਾਲਾ ਡੋਰੀਆ ਕੁੰਡੇ ਨਾਲ ਅੜੇ। ਤੋ ਜਿਹੜੀ ਪੈਸੇ ਦੀ, ਇੱਕ ਹੋਰ ਗੱਲ, ਹਰ ਬੰਦੇ ਨੂੰ ਪੈਸੇ ਦੀ ਜ਼ਰੂਰਤ ਹੈ। ਭੱਟੀ ਸਾਹਿਬ, ਘੁਮਾਣ ਸਾਹਿਬ ਨੇ ਜਿਹੜਾ ਉਪਰਾਲਾ ਕੀਤਾ ਬਹੁਤ ਵੱਡਾ ਕੀਤਾ। ਪੈਸੇ ਬਿਨਾਂ ਜ਼ਿੰਦਗੀ ਦਾ ਗੁਜ਼ਾਰਾ ਨਹੀਂ ਹੁੰਦਾ। ਪਰ ਜਿਹੜਾ ਗਵੱਈਆ ਹੈ, ਜਿਹੜਾ ਗੀਤਕਾਰ ਹੈ, ਕਦੇ ਪੈਸੇ ਲਈ ਗੀਤ ਨਹੀਂ ਲਿਖਦਾ। ਗੀਤ ਉਹਦਾ ਦਰਦ ਹੁੰਦਾ, ਉਹਦੀ ਖੁਸ਼ੀ ਹੁੰਦੀ ਹੈ, ਉਹਦੇ ਖੇੜੇ ਹੁੰਦੇ ਹੈ। ਤੇ ਜਦੋਂ ਉਹਦਾ ਨਾਂ ਵੀ ਮਿਟ ਜਾਂਦਾ, ਉਹ ਮਨਫੀ ਹੋਇਆ ਮਹਿਸੂਸ ਕਰਦਾ, ਤਾਂ ਫਿਰ ਆ ਇਕੱਠੇ ਹੋਣਾ ਪੈਂਦਾ ਜਿਵੇਂ ਤੁਸੀਂ ਹੋਏ। ਦੂਸਰੀ ਗੱਲ, ਗੀਤ ਲੋਕਾਂ ਦੇ ਦਿਲਾਂ ਦੀ ਤਰਜਮਾਨੀ ਕਰਦੇ ਆ, ਗੀਤ ਇਤਿਹਾਸ ਬਣਦੇ ਆ। ਮੇਰੀ ਇੱਕ ਗੁਜ਼ਾਰਿਸ਼ ਹੈ ਪ੍ਰਬੰਧਕਾਂ ਨੂੰ ਵੀ ਤੇ ਸਾਰੇ ਲੋਕਾਂ ਨੂੰ ਵੀ, ਜੋ ਲੋਕ ਇਸ ਨੂੰ ਪ੍ਰਦੂਸ਼ਿਤ ਕਰ ਰਹੇ ਆ ਪੰਜਾਬ ਦੇ ਮਾਹੌਲ ਨੂੰ ਘਟੀਆ ਗੀਤਾਂ ਨਾਲ, ਉਹਨਾਂ ਤੋਂ ਕਿਨਾਰਾ ਕੀਤਾ ਜਾਵੇ। ਵੈਸੇ ਤਾਂ ਲੋਕ ਹੀ ਕਿਨਾਰਾ ਕਰ ਲੈਂਦੇ ਆ। ਮੈਂ ਤੁਹਾਨੂੰ ਇਤਿਹਾਸਕ ਗੱਲ ਦੱਸਣ ਲੱਗਿਆ। ਇੱਕ ਗੀਤ ਸੀ, ਜੇ ਮੁੰਡਿਆ ਸਾਡੀ ਤੋਰ ਤੂੰ ਵੇਖਣੀ ਗੜਬਾ ਲੈ ਦੇ ਚੰਦ। ਦੂਜਾ ਗੀਤ ਸੀ, ਮੋਟਰ ਮਿੱਤਰਾਂ ਦੀ ਚੱਲ ਬਰਨਾਲੇ ਚੱਲੀ। ਤੀਜਾ ਗੀਤ ਸੀ, ਮਿੱਤਰਾਂ ਦੀ ਲੂਣ ਦੀ ਡਲੀ ਨੀ ਮੈਂ ਮਿਸ਼ਰੀ ਬਰੋਬਰ ਜਾਣੀ। ਤੁਸੀਂ ਸਾਰਿਆਂ ਨੇ ਸੁਣੇ, ਸਾਰਿਆਂ ਦੇ ਮੂੰਹ ਜ਼ਬਾਨੀ ਯਾਦ ਹੈ। ਉਸੇ ਰਿਕਾਰਡ ਦੇ ਉੱਤੇ ਇੱਕ ਗੀਤ ਸੀ, ਕਿੰਜ ਬੀਤੀ ਮੁਕਲਾਵੇ ਵਾਲੀ ਰਾਤ, ਉਸ ਭੁੱਲ ਚੁੱਕੇ ਹੈ ਲੋਕ। ਜਿਹੜਾ ਗੰਦ ਹੈ ਉਹ ਆਪਣੇ ਆਪ ਥੱਲੇ ਬਹਿ ਜਾਂਦਾ ਹੈ, ਜਿਸ ਖਰਾ ਸੋਨਾ ਹੁੰਦਾ ਹੈ ਉਹ ਤਰ ਕੇ ਉੱਤੇ ਆ ਜਾਂਦਾ ਹੈ। ਮੈਨੂੰ ਤਿੰਨ ਮਿੰਟ ਲਈ ਸਮਾਂ ਦਿੱਤਾ ਸੀ, ਕੋਈ ਵੱਧ ਘੱਟ ਬੋਲਿਆ ਗਿਆ ਹੋਵੇ ਮਾਫੀ ਚਾਹੁੰਦਾ। ਬਹੁਤ ਬਹੁਤ ਧੰਨਵਾਦ ਤੁਹਾਡਾ।